ਮੰਚ ਤੇ ਬਿਰਾਜਮਾਨ ਸ਼ਖਸੀਅਤਾਂ ਡਾਕਟਰ ਸਾਹਿਬ, ਡਾਕਟਰ ਬੱਲ, ਡਾਕਟਰ ਅਮਨ ਜੀ ਤੇ ਸਾਹਮਣੇ ਬੈਠੇ ਕਲਾ ਪ੍ਰੇਮੀਓ, ਆਪ ਸਭ ਦਾ ਸਤਿਕਾਰ, ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਜਾਣਦੇ ਹੋ ਕਿ ਪੰਜਾਬੀ ਗਾਇਕ ਰਾਜਵੀਰ ਜਵੰਦਾ ਐਕਸੀਡੈਂਟ ਹੋਣ ਤੋਂ ਬਾਅਦ ਬਹੁਤ ਸੀਰੀਅਸ ਕੰਡੀਸ਼ਨ ਦੇ ਵਿੱਚ ਹਸਪਤਾਲ ਦਾਖਲ ਆ। ਸੋ ਮੈਂ ਪਰਮਾਤਮਾ ਅੱਗੇ ਬੇਨਤੀ ਕਰਦਾ, ਅਰਦਾਸ ਕਰਦਾ ਕਿ ਉਹ ਸਿਹਤਯਾਬ ਹੋ ਜਾਣ, ਰਾਜੀ ਹੋ ਜਾਣ ਛੇਤੀ। ਮੈਂ ਉਹਨਾਂ ਦਾ ਇੱਕ ਗੀਤ, ਲੋਕ ਤੱਥ ਵੀ ਆ ਉਹ, ਰਾਜਵੀਰ ਜਵੰਦਾ ਨੇ ਜੋ ਗਾਇਆ, ਉਹ ਤੁਹਾਡੀ ਨਜ਼ਰ ਕਰ ਰਿਹਾ।
ਮਾਈਕ ਥੋੜਾ ਉੱਚਾ।
ਕਿ ਹਰ ਇੱਕ ਇਨਸਾਨ ਕਿਸ ਸਮੇਂ ਖੁਸ਼ ਹੁੰਦਾ। ਹਰ ਇੱਕ ਪ੍ਰਾਣੀ ਜੱਗ ਤੇ ਖੁਸ਼ ਹੁੰਦਾ ਹੈ ਜਦੋਂ ਕਦੇ, ਇਹਦੇ ਬਾਰੇ ਸਭ ਦੀਆਂ ਵੱਖੋ ਵੱਖ ਵਿਚਾਰਾਂ। ਭੌਰਾ ਖੁਸ਼ ਹੁੰਦਾ ਹੈ ਗੀਤ ਸੁਣਾ ਕੇ ਫੁੱਲਾਂ ਨੂੰ, ਖੁਸ਼ੀ ਮਨਾਉਂਦਾ ਫੁੱਲ ਜਦ ਲਾਉਣ ਵਾਲਾ ਤੇ ਨਾਰਾਂ। ਅੱਲ੍ਹੜ ਖੁਸ਼ ਹੁੰਦੀ ਹੈ ਨੱਚ ਕੇ ਨਾਲ ਸਹੇਲੀਆਂ ਦੇ, ਬਈ ਗੱਭਰੂ ਖੁਸ਼ ਹੁੰਦਾ ਵਿੱਚ ਬਹਿ ਕੇ ਜੁੰਡੀ ਦਿਆਂ ਯਾਰਾਂ। ਵੈਲੀ ਖੁਸ਼ ਹੁੰਦਾ ਜਦ ਸੁਣ ਉਸ ਦੇ ਲਲਕਾਰੇ ਨੂੰ ਬਈ ਓਏ, ਵੈਲੀ ਖੁਸ਼ ਹੁੰਦਾ ਜਦ ਸੁਣ ਉਸ ਦੇ ਲਲਕਾਰੇ ਨੂੰ। ਉਹ ਪਿੱਪਲ ਸੱਥ ਵਾਲੇ ਤੋਂ ਜਾਂਦੀਆਂ ਉੱਡ ਗਟਾਰਾਂ। ਘੁੱਗੀ ਖੁਸ਼ ਹੁੰਦੀ ਹੈ ਪਾ ਕੇ ਆਲਣਾ ਬੇਰੀ ਤੇ, ਕਊਆ ਖੁਸ਼ ਹੁੰਦਾ ਜਦ ਬਣਿਆ ਆਲਣਾ ਢਾਵੇ। ਲਾੜੀ ਖੁਸ਼ ਹੁੰਦੀ ਜਦ ਲੱਗ ਜੇ ਮਹਿੰਦੀ ਸ਼ਗਨਾਂ ਦੀ, ਲਾੜਾ ਖੁਸ਼ ਹੁੰਦਾ ਜਦ ਕਲਗੀ ਪੱਗ ਤੇ ਲਾਵੇ। ਬਈ ਜੀਜਾ ਖੁਸ਼ ਹੁੰਦਾ ਜਦ ਨੋਟ ਵਾਰਦਾ ਸਾਲੀ ਤੋਂ, ਸਾਲੀ ਖੁਸ਼ ਹੁੰਦੀ ਜਦ ਜੀਜੇ ਤੋਂ ਰਿਬਨ ਕਟਾਵੇ। ਬਈ ਬਈ ਦਾਦੀ ਖੁਸ਼ੀ ਮਨਾਉਂਦੀ ਤੋਰ ਕੇ ਡੋਲੀ ਪੋਤੀ ਦੀ, ਦਾਦਾ ਖੁਸ਼ ਹੁੰਦਾ ਜਦ ਵਿਆਹ ਕੇ ਪੋਤੇ ਨੂੰ ਲਿਆਵੇ। ਵਾਹਿਗੁਰੂ ਅੱਲਾ ਬੋਲ ਕੇ ਗਿਆਨੀ ਮੁੱਲਾ ਖੁਸ਼ ਹੁੰਦੇ, ਪੰਡਤ ਖੁਸ਼ ਹੁੰਦਾ ਜਦ ਮੰਦਰ 'ਚ ਟੱਲ ਖੜਕਾਵੇ। ਦੁਸ਼ਮਣ ਖੁਸ਼ ਹੁੰਦਾ ਜਦ ਹੱਥ ਵੈਰੀ ਨੂੰ ਪਾ ਲੈਂਦਾ, ਉਹ ਮਿੱਤਰ ਖੁਸ਼ ਹੁੰਦਾ ਜਦ ਯਾਰ ਮੰਜ਼ਲ ਨੂੰ ਪਾਵੇ। ਬਈ ਪੱਟ ਕੇ ਡੱਟ ਬੋਤਲ ਦਾ ਹੁੰਦੀ ਖੁਸ਼ੀ ਸ਼ਰਾਬੀ ਨੂੰ ਪੈਗ ਲਾ ਕੇ, ਅਮਲੀ ਖੁਸ਼ ਹੁੰਦਾ ਜਦ ਮਾਲ ਖਰਾ ਮਿਲ ਜਾਵੇ। ਬਈ ਤੂੰ ਵੀ ਖੁਸ਼ ਹੁੰਦੀ ਜਦ ਆਉਂਦੀ ਹੱਥ ਗਵਈਏ ਦੇ, ਤੂੰ ਵੀ ਖੁਸ਼ ਹੁੰਦੀ ਜਦ ਆਉਂਦੀ ਹੱਥ ਗਵਈਏ ਦੇ। ਬਈ ਸਿੰਗਰ ਖੁਸ਼ ਹੁੰਦਾ ਜਦ ਵਿੱਚ ਕੈਨੇਡਾ ਗਾਵੇ।
ਉਹ ਡਾਕਾ ਮਾਰ ਬੈਂਕ ਤੇ ਡਾਕੂ ਖੁਸ਼ੀ ਮਨਾਉਂਦਾ ਹੈ, ਡਾਕਾ ਮਾਰ ਬੈਂਕ ਤੇ ਡਾਕੂ ਖੁਸ਼ੀ ਮਨਾਉਂਦਾ ਹੈ। ਪੁਲਸੀਆ ਖੁਸ਼ ਹੁੰਦਾ ਜਦ ਫਰਲੋ ਕਿਤੇ ਮਿਲ ਜਾਵੇ, ਫੜ ਕੇ ਜ਼ਹਿਰੀ ਨਾਗ ਨੂੰ ਹੁੰਦੀ ਖੁਸ਼ੀ ਸਪੇਰੇ ਨੂੰ। ਫਨੀਅਰ ਖੁਸ਼ ਹੁੰਦਾ ਜਦ ਜੋਗੀ ਬੀਨ ਵਜਾਵੇ। ਬਈ ਹੁੰਦਾ ਖੁਸ਼ ਪਟਵਾਰੀ ਜੈਲ ਸਿਰੇ ਦੀ ਮਿਲ ਜਾਵੇ, ਹੁੰਦਾ ਖੁਸ਼ ਪਟਵਾਰੀ ਜੈਲ ਸਿਰੇ ਦੀ ਮਿਲ ਜਾਵੇ। ਉਹ ਜੱਟ ਨੂੰ ਖੁਸ਼ੀ ਹੁੰਦੀ ਜਦ ਇੰਤਕਾਲ ਚੜ ਜਾਵੇ।
ਵਾਹ ਜੀ ਵਾਹ, ਕੀ ਬਾਤ ਹੈ।
ਅਣਖੀ ਮਾਝੇ ਦੇ ਤੇ ਮਿੱਠੇ ਲੋਕ ਦੁਆਬੇ ਦੇ, ਲੱਭਿਆ ਲੱਭਦੀ ਨੀ ਮਲਵਈਆਂ ਵਰਗੀ ਯਾਰੀ। ਬਈ ਜੁੱਤੀ ਮੁਕਤਸਰ ਦੀ ਤੇ ਹੁਸਨ ਸ਼ਹਿਰ ਪਟਿਆਲੇ ਦਾ, ਨਖਰਾ ਲੁਧਿਆਣੇ ਦਾ ਜਾਣੇ ਦੁਨੀਆ ਸਾਰੀ। ਮਾਘੀ ਮੁਕਤਸਰ ਦੀ ਤੇ ਮੇਲਾ ਪਿੰਡ ਛਪਾਰ ਦਾ, ਉਹ ਵਿੱਚ ਜਗਰਾਵਾਂ ਦੇ ਹੈ ਲੱਗਦੀ ਰੋਸ਼ਨੀ ਭਾਰੀ। ਓਵਰ।
ਵਾਹ ਜੀ ਵਾਹ, ਕੀ ਬਾਤ ਹੈ, ਲੱਗਦੀ ਰੋਸ਼ਨੀ ਭਾਰੀ। ਬਹੁਤ ਖੂਬ।
ਬਹੁਤ ਵਧੀਆ। ਤੇ ਰਾਜਵੀਰ ਜਵੰਦਾ ਜੀ ਦਾ ਲਿਖੇ ਬਹੁਤ ਹੀ ਖੂਬਸੂਰਤ ਲੋਕ ਤੱਥ ਜੋ ਕਿ ਬਹੁਤ ਪ੍ਰਚਲਿਤ ਹੈ, ਬਹੁਤ ਹੀ।